ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੋਟਾਂ ਦਾ ਜਿਹੜਾ ਦੌਰ ਬਹੁਤ ਗਰਮੋ ਗਰਮੀ ਚੱਲ ਰਿਹਾ ਜੀ।
ਹਾਂਜੀ।
ਤੇ ਤੁਸੀਂ ਵੀ ਸਾਂਝਾ ਜਿਹੜਾ ਗੱਠਜੋੜ ਆ ਬਸਪਾ ਤੇ ਕਾਂਗਰਸ ਦੇ ਉਮੀਦਵਾਰਾਂ, ਤੇ ਤੁਸੀਂ ਇਹ ਜਿਹੜੇ ਰੁਝਾਨ ਹੈ ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ, ਮੈਂ ਰੁਝਾਨ ਇਹ ਦੇਖ ਰਹੀ ਹਾਂ, ਬੜਾ ਜ਼ੋਰਾਂ ਸ਼ੋਰਾਂ ਨਾਲ ਕਾਂਗਰਸ ਪਾਰਟੀ ਵੱਲੋਂ ਰੁਝਾਨ ਹੈ ਸਾਰਾ ਵੋਟਰਾਂ ਦਾ, ਤੇ ਲੋਕ ਬੜੇ ਹੁੰਮ ਹੁਮਾ ਕੇ ਸਾਰੇ ਭੱਜੇ ਫਿਰਦੇ ਆ ਇੱਕ ਦੂਜੇ ਵੱਲੋਂ। ਹਾਲੇ ਜਿਹੜੀ ਹਵਾ ਆ ਉਹ ਹਾਲੇ ਕੱਲ੍ਹ ਤੱਕ ਪਤਾ ਲੱਗ ਜਾਣਾ ਆ ਵੀ ਕੀ ਇਹਨਾਂ ਦਾ ਹਿਸਾਬ ਕਿਤਾਬ ਆ ਸਾਰਾ। ਮੈਂ ਬਲਜੀਤ ਕੌਰ ਬੁੱਟਰ, ਓਮਕਾਰ ਨਗਰ ਮੁਹੱਲਾ ਇਕੱਤੀ ਨੰਬਰ ਵਾਰਡ ਦੇ ਵਿੱਚੋਂ ਬਸਪਾ ਔਰ ਕਾਂਗਰਸ ਦਾ ਸਾਂਝਾ ਉਮੀਦਵਾਰ, ਜਿਹੜਾ ਕਿ ਮੈਂ ਸੂਝਵਾਨ ਵੋਟਰਾਂ ਨੂੰ ਅਪੀਲ ਕਰਦੀ ਹਾਂ ਕਿ ਇਹ ਆਪਣੇ ਸੂਝਵਾਨੀ ਦੇ ਨਾਲ ਪੰਜੇ ਨੂੰ ਵੋਟ ਪਾ ਕੇ ਕਾਮਯਾਬ ਕਰਨ।
ਤੁਸੀਂ ਮਹੱਲਿਆਂ ਮਹੱਲਿਆਂ ਦੇ ਵਿੱਚ ਗਏ ਆ?
ਹਾਂਜੀ।
ਤੇ ਤੁਹਾਨੂੰ ਕਿੰਨਾ ਕਿੰਨਾ ਭਰਵਾਂ ਹੰਗਾਰਾ ਮਿਲਿਆ ਤੁਹਾਨੂੰ?
ਮੈਨੂੰ ਬਹੁਤ ਭਰਵਾਂ ਹੰਗਾਰਾ ਮਿਲਿਆ। ਉਹਨਾਂ ਉਹ ਸਾਰੇ ਜਿਹੜੇ ਲੋਕ ਆ ਮੇਰੇ ਮੁਹੱਲੇ ਦੇ, ਜੋ ਮੈਂ ਮੁਹੱਲੇ ਦੇ ਲੋਕਾਂ ਦੀ ਮੈਂ ਗੱਲਬਾਤ ਸੁਣੀ ਆ, ਉਹ ਬਦਲਾਅ ਚਾਹੁੰਦੇ ਆ, ਲੋਕ ਬਦਲਾਅ ਚਾਹੁੰਦੇ ਆ।
ਤੇ ਜੇ ਬਦਲਾਅ ਹੋ ਵੀ ਗਿਆ, ਤਾਂ ਕਿੰਨੀਆਂ ਕੁ ਸੀਟਾਂ ਦਾ ਤੁਹਾਨੂੰ ਮਾਰਜਨ ਲੱਗਦਾ ਵੀ ਅਸੀਂ ਕਾਂਗਰਸ ਸੀਟ ਜਿਹੜੀ ਆ ਉਹ ਕਿੰਨੀ ਕੱਢ ਸਕਦੇ ਹਾਂ?
ਹਾਂਜੀ, ਕਾਂਗਰਸ ਦੀਆਂ ਸੀਟਾਂ ਅਸੀਂ ਘੱਟੋ ਘੱਟ ਚਾਲੀ ਪੰਤਾਲੀ ਨੂੰ ਅਸੀਂ ਚਾਲੀ ਪੰਤਾਲੀ ਸੀਟਾਂ ਨਹੀਂ ਛੱਡਦੇ।
ਕੀ ਲੱਗਦਾ ਤੁਸੀਂ ਮੇਅਰ ਆਪਣਾ ਬਣਾਓਗੇ ਫਿਰ?
ਬਿਲਕੁਲ।
ਤਾਂ ਜਿਹੜੇ ਸਾਡੇ ਆਮ ਪਬਲਿਕ ਆ ਜਾਂ ਸਾਡੇ ਦੇਸ਼ ਪ੍ਰਦੇਸ਼ ਬੈਠੇ ਸਾਡੇ ਵੀਰ ਭੈਣ ਭਰਾ ਆ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਮੇਰਾ ਸਾਰੇ ਭੈਣ ਭਰਾਵਾਂ ਨੂੰ ਇਹੀ ਮੈਸੇਜ ਆ ਕਿ ਉਹ ਕਾਂਗਰਸ ਪਾਰਟੀ ਨੂੰ ਅੱਗੇ ਲਿਆਉਣ, ਕਿਉਂਕਿ ਜਿਹੜੀ ਬੀਜੇਪੀ ਆ ਉਹਨੇ ਵੀ ਬੜਾ ਨੁਕਸਾਨ ਕਰ ਦਿੱਤਾ ਲੋਕਾਂ ਦਾ, ਆਮ ਪਾਰਟੀ ਉਹਨੇ ਵੀ ਬੜਾ ਨੁਕਸਾਨ ਕਰ ਦਿੱਤਾ ਆ। ਜੇ ਬੀਜੇਪੀ ਨੂੰ ਵੀ ਵੋਟ ਪਾਉਂਦੇ ਆ ਤੇ ਪੂਰੇ ਪੰਜਾਬ ਵਿੱਚ ਇੱਕ ਵੀ ਐਮਪੀ ਨਹੀਂ ਬਣਿਆ, ਬੀਜੇਪੀ ਪੂਰੇ ਪੰਜਾਬ ਵਿੱਚੋਂ ਖਤਮ ਆ। ਤੇ ਜੇ ਇੱਕ ਐਮਸੀ ਮੰਨ ਲਓ ਬੀਜੇਪੀ ਦਾ ਬਣ ਵੀ ਜਾਂਦਾ ਆ ਤਾਂ ਉਹ ਕੰਮ ਕਿੱਥੋਂ ਲੋਕਾਂ ਤੋਂ ਕਰਾਊਗਾ? ਸਰਕਾਰ ਤਾਂ ਹੈ ਹੀ ਨਹੀਂ ਕਿਸੇ ਬੀਜੇਪੀ ਦੀ, ਤੇ ਕਿੱਥੇ ਲੈ ਕੇ ਜਾਊਗਾ ਕੰਮ ਆਪਣੇ? ਤੇ ਉਧਰ ਆਮ ਪਾਰਟੀ ਦੀ ਜਿਹੜੀ ਸਰਕਾਰ ਆ ਉਹ ਖਤਮ ਹੋਣ ਜਾ ਰਹੀ ਆ, ਸਿਰਫ ਸਾਲ ਡੇਢ ਸਾਲ ਦਾ ਕੰਮ ਆ, ਜਿਨ੍ਹਾਂ ਨੇ ਪੰਜਾਂ ਸਾਲਾਂ ਵਿੱਚ ਕੁਝ ਕੰਮ ਨਹੀਂ ਕੀਤਾ ਤੇ ਹੁਣ।
ਹਾਂਜੀ, ਤੁਸੀਂ ਗੱਲ ਕੀਤੀ ਸੀ ਵੀ ਬੀਜੇਪੀ ਨੂੰ ਕੋਈ ਮਤਲਬ ਐਮਪੀ ਨਹੀਂ ਆ ਕੋਈ ਜਾਂ ਐਮਐਲਏ ਨਹੀਂ ਹੈ।
ਹਾਂ ਹਾਂ।
ਤੁਹਾਡੇ ਕਿੰਨੇ ਐਮਪੀ ਆ ਜੀ?
ਸਾਢੇ ਅੱਠ ਐਮਪੀ ਆ, ਕਿਉਂਕਿ ਸਾਡੇ ਅੱਠ ਐਮਪੀ ਆ, ਸਾਨੂੰ ਗ੍ਰਾਂਟ ਮਿਲਣੀ ਮਿਲਣੀ ਆ ਸਰਕਾਰ ਦੇ ਕੋਲੋਂ। ਅਸੀਂ ਉਹ ਜਿਹੜੀ ਰਹਿੰਦਾ ਵਿਕਾਸ ਆ, ਅਸੀਂ ਸਰਕਾਰਾਂ ਕੋਲੋਂ ਗ੍ਰਾਂਟਾਂ ਲੈ ਕੇ ਅਸੀਂ ਰਹਿੰਦਾ ਵਿਕਾਸ ਅਸੀਂ ਕਰਵਾਵਾਂਗੇ।
ਜਿਹੜਾ ਗਿਆਰਾਂ ਸਾਲ ਦਾ ਵਿਕਾਸ ਪਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਅਸੀਂ ਬਹੁਤ ਜ਼ਿਆਦਾ ਵਿਕਾਸ ਪਿਆ, ਜਿਹੜਾ ਪਹਿਲਾਂ ਵਿਕਾਸ ਹੋ ਗਿਆ ਹੋ ਗਿਆ, ਆਮ ਪਾਰਟੀ ਨੇ ਕੋਈ ਵਿਕਾਸ ਨਹੀਂ ਕਰਾਇਆ। ਤੁਸੀਂ ਦੇਖ ਲਓ ਵੀ ਕਿੰਨੇ ਲਾਰੇ ਲੇਡੀਜ਼ ਨੂੰ ਪਹਿਲਾਂ ਲਾ ਦਿੱਤੇ ਆ, ਹਜ਼ਾਰ ਹਜ਼ਾਰ ਰੁਪਈਆ ਮਹੀਨਾ ਉਹ ਦਿੱਤਾ, ਉਹ ਕਿਸੇ ਵਾਅਦੇ ਤੇ ਪੂਰਾ ਉਤਰ ਹੀ ਨਹੀਂ ਗਏ।
ਜਿਹੜੇ ਕਾਰਡਾਂ ਦੀ ਇੱਕ ਗੱਲ ਚੱਲ ਰਹੀ ਆ, ਸਾਡੇ ਸਰਵੇ ਅਨੁਸਾਰ ਸਪੀਚ ਦੇ ਰਹੇ ਆ, ਉਹਦਾ ਕੀ ਮਤਲਬ ਇਹਨਾਂ ਦਾ?
ਆਪਣੇ ਓਂਕਾਰ ਨਗਰ ਵਿੱਚ ਇਕੱਤੀ ਨੰਬਰ ਵਾਰਡ ਦੇ ਵਿੱਚ ਇਹ ਸਿਰਫ ਸੈਂਤੀ ਸੌ ਵੋਟ ਆ, ਜਿਹਦੇ ਵਿੱਚ ਇਹ ਆਮ ਪਾਰਟੀ ਵਾਲੇ ਇਹ ਕਹਿ ਰਹੇ ਆ ਵੀ ਅਸੀਂ ਨੀਲਾ ਕਾਰਡ ਪੰਜ ਹਜ਼ਾਰ ਬਣਾਇਆ, ਜਿੱਥੇ ਵੋ ਵੋਟ ਹੀ ਚਾਰ ਹਜ਼ਾਰ, ਸੈਂਤੀ ਸੌ ਚਾਰ ਹਜ਼ਾਰ ਆ, ਉੱਥੇ ਪੰਜ ਹਜ਼ਾਰ ਨੀਲਾ ਕਾਰਡ ਕਿੱਦਾਂ ਬਣ ਗਿਆ?
ਇਹ ਝੂਠਾ ਪ੍ਰਚਾਰ ਕਹਿ ਸਕਦੇ?
ਬਿਲਕੁਲ ਝੂਠਾ ਪ੍ਰਚਾਰ ਆ ਜੀ।
ਠੀਕ ਹੈ ਜੀ। ਇੱਕ ਇੱਕ ਸਾਡੇ ਸਰਵੇ ਅਨੁਸਾਰ ਜਿਹੜਾ ਬੋਰ ਕਰਵਾਇਆ ਸੀਗਾ ਪਿੱਛੇ, ਤੇ ਉਹ ਬੰਦ ਵੀ ਕਰਵਾਇਆ ਗਿਆ, ਤੇ ਉਹ ਕਿਹੜੀ ਪਾਰਟੀ ਨੇ ਬੰਦ ਕਰਵਾਇਆ ਔਰ ਕਿਉਂ ਕਰਵਾਇਆ ਗਿਆ?
ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਹਾਂਜੀ, ਉਹ ਅਸੀਂ ਕਾਂਗਰਸ ਪਾਰਟੀ ਵਾਲੇ, ਸਾਡੇ ਬਲਵਿੰਦਰ ਸਿੰਘ ਧਾਲੀਵਾਲ ਜੀ ਹੁਣੀ ਇੱਥੇ ਬੋਰ ਕਰਵਾਇਆ ਸੀਗਾ ਆਪਣੇ ਗ੍ਰੇਟਰ ਕੈਲਾਸ਼ ਦੇ ਵਿੱਚ, ਇਹ ਓਂਕਾਰ ਨਗਰ ਦੇ ਪਾਣੀ ਦੇ ਵਾਸਤੇ। ਤੇ ਇਹਨਾਂ ਜਿਹੜੇ ਹੈਗੇ ਸੀ ਆਪਣੇ ਬੀਜੇਪੀ ਦੀ ਪਾਰਟੀ, ਇਹਨਾਂ ਨੇ ਜਾ ਕੇ ਉੱਥੇ ਕੋਰਟ ਵਿੱਚ ਸਟੇਅ ਲੈ ਲਈ। ਇਹਨਾਂ ਨੇ ਉਹ ਬੋਰ ਚੱਲਣ ਨਹੀਂ ਦਿੱਤਾ ਕਿ ਬੋਰ ਦੂਰ ਆ, ਕਿ ਜਿਹੜਾ ਕਿ ਹੈ ਹੀ ਨਹੀਂ ਸੀ ਦੂਰ। ਆਪਾਂ ਨੂੰ ਤਾਂ ਪਾਣੀ ਦਾ ਮਤਲਬ ਆ ਨਾ, ਜਿ ਬੋਰ ਜਿੱਥੇ ਮਰਜ਼ੀ ਹੋਵੇ, ਸਾਡੇ ਮੁਹੱਲੇ ਨੂੰ ਪਾਣੀ ਪਹੁੰਚਣਾ ਚਾਹੀਦਾ, ਜਿਹਦੇ ਵਿੱਚ ਇੱਕ ਹਾਲੇ ਵੀ ਗਿਆਰਾਂ ਨੰਬਰ ਗਲੀ ਆ ਜਿਹਦੇ ਵਿੱਚ ਪਾਣੀ ਨਹੀਂ ਆਉਂਦਾ ਹੈਗਾ।
ਆਪਾਂ ਇਹ ਗੱਲ ਕਹਿ ਸਕਦੇ ਹਜੇ ਵੀ ਪਾਣੀ ਦੀ ਕਿੱਲਤ ਹੈਗੀ ਹੈ,
ਬਿਲਕੁਲ ਜੀ ਬਿਲਕੁਲ, ਬਹੁਤ ਕਿੱਲਤ ਆ।
ਤੇ ਉਹਦੇ ਵਿੱਚ ਲੋਕ ਪਰੇਸ਼ਾਨ ਵੀ ਹੁੰਦੇ ਹੋਣਗੇ।
ਬਹੁਤ ਪਰੇਸ਼ਾਨ ਹੁੰਦੇ ਉਹਦੇ ਵਿੱਚ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ।
ਤੇ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਵੋਟਰ ਸਾਡੇ ਸੂਝਵਾਨ ਵੋਟਰ ਆ, ਉਹਨਾਂ ਨੂੰ ਹਮੇਸ਼ਾ ਹੀ ਕੈਂਡੀਡੇਟ ਉਹ ਲਿਆਉਣਾ ਚਾਹੀਦਾ ਕਿ ਜਿਹੜਾ ਬੇਧੜਕ ਹੋ ਕੇ ਹਰ ਫੈਸਲਾ ਲੈ ਸਕੇ।
ਤੁਸੀਂ ਰੁਝਾਨ ਦੇ ਵਿੱਚ ਖੜ੍ਹੇ ਹੋ, ਤੁਸੀਂ ਵੀ ਆਸੇ-ਪਾਸੇ ਘਰ ਭਰਤੀ ਗਏ ਹੋ, ਤੇ ਤੁਹਾਨੂੰ ਲੋਕਾਂ ਨੇ ਰੁਝਾਨ ਕਿਵੇਂ ਦਿਸਿਆ?
ਮੈਨੂੰ ਲੋਕਾਂ ਦਾ ਰੁਝਾਨ ਬਹੁਤ ਜ਼ਿਆਦਾ ਵਧੀਆ ਦੱਸਿਆ, ਕਿਉਂਕਿ ਜਾਂ ਇਹਨਾਂ ਦੇ ਕੋਲ ਵੀ ਮੈਂ ਅੰਦਰ ਵੜ ਕੇ ਬੈਠੀ ਹਾਂ, ਜਾਂ ਜਿਨ੍ਹਾਂ ਨੂੰ ਮੈਂ ਗਾਈਡ ਕੀਤਾ ਜਾਂ ਉਹਨਾਂ ਨੇ ਮੈਨੂੰ ਗਾਈਡ ਕੀਤਾ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਉਹਨਾਂ ਨੇ ਹੌਸਲਾ ਵੀ ਦਿੱਤਾ। ਤਾਂ ਮੈਨੂੰ ਉਹਨਾਂ ਨੇ ਕਿਹਾ ਵੀ ਬੁੱਟਰ ਮੈਡਮ, ਤੁਸੀਂ ਟੈਨਸ਼ਨ ਨਹੀਂ ਟੈਨਸ਼ਨ ਨਹੀਂ ਲੈਣੀ, ਅਸੀਂ ਤੁਹਾਨੂੰ ਆਪਣੇ ਇੱਥੇ ਲਿਆਉਣਾ ਚਾਹੁੰਦੇ ਹਾਂ ਓਂਕਾਰ ਨਗਰ ਦੇ ਵਿੱਚ, ਅਸੀਂ ਦੇਖਣਾ ਚਾਹੁੰਦੇ ਹਾਂ ਵੀ ਤੁਸੀਂ ਆਉਣ ਵਾਲੇ ਸਮੇਂ ਸਾਡੇ ਕੰਮ ਕਰਵਾਓਗੇ।
ਤੇ ਆਪਾਂ ਜਿੱਤ ਪੱਕੀ ਸਮਝੀਏ?
ਮੈਂ ਬਿਲਕੁਲ ਜਿੱਤ ਪੱਕੀ।
ਮੈਡਮ, ਇੱਕ ਦੇਖਣ ਦੇ ਵਿੱਚ ਸੁਣਨ ਦੇ ਵਿੱਚ ਗੱਲ ਆਈ ਆ ਬਈ ਜਿਹੜਾ ਸ਼ਗਨ ਸਕੀਮ ਚੱਲ ਰਿਹਾ ਸੀਗਾ, ਉਹ ਇਕਵੰਜਾ ਹਜ਼ਾਰ ਸੀਗਾ, ਤੇ ਜਿਹੜਾ ਇਹਨਾਂ ਦੇ ਜਦੋਂ ਸਰਕਾਰ ਆਈ ਆ ਉਦੋਂ ਕਿੰਨਿਆਂ ਕੁ ਨੂੰ ਮਿਲਿਆ ਕਿ ਔਰ ਉਹ ਸ਼ਗਨ ਸਕੀਮ ਚੱਲਦੀ ਆ ਕਿ ਬੰਦ ਹੋ ਗਈ ਆ?
ਹਾਂਜੀ, ਬਿਲਕੁਲ। ਉਹ ਸ਼ਗਨ ਸਕੀਮ ਬੰਦ ਹੋ ਗਈ ਆ। ਜਦੋਂ ਇਹਨਾਂ ਦੀ ਸਰਕਾਰ ਆ ਗਈ ਆ, ਇਹਨਾਂ ਨੇ ਬਿਲਕੁਲ ਸ਼ਗਨ ਸਕੀਮ ਕਿਸੇ ਨੂੰ ਆਉਣ ਨਹੀਂ ਦਿੱਤੀ ਹੈਗੀ। ਇਹਨਾਂ ਨੇ ਜਿਹੜੇ ਚੰਗੇ ਕੰਮ ਆ ਉਹ ਬਿਲਕੁਲ ਬੰਦ ਕਰ ਦਿੱਤੇ ਆ। ਫਿਰ ਤੁਸੀਂ ਆਹ ਲਾ ਲਓ, ਹੁਣ ਨੀਲੇ ਕਾਟਾਂ 'ਤੇ ਕਣਕ ਮਿਲਦੀ ਆ, ਇਹਨਾਂ ਨੇ ਆਟਾ ਸ਼ੁਰੂ ਕਰ ਦਿੱਤਾ। ਕਦੇ ਕਿਤੇ ਵੀ ਦੇਖ ਲਓ ਤੁਸੀਂ, ਗਿੱਲੀ ਕਣਕ ਆ ਜਾਂਦੀ ਆ, ਖਰਾਬ ਕਣਕ ਆਣ ਕੇ ਆਟੇ ਫਸਾਉਂਦੇ ਆ। ਉਹਨਾਂ ਆਟਿਆਂ ਦੇ ਵਿੱਚ ਸੁੰਡੀ ਪਈ ਹੁੰਦੀ ਆ, ਕਿ ਜਿਹੜੀ ਹਰ ਪਰਸਨ ਨੂੰ ਤੀਹ ਕਿੱਲੋ ਕਣਕ ਮਿਲਦੀ ਸੀ, ਕਿ ਜਿਹੜੀ ਉਹ ਮਿਲਣੀ ਚਾਹੀਦੀ ਆ, ਇਹਨਾਂ ਨੇ ਬੰਦ ਕਰ ਦਿੱਤੀ ਆ। ਜੇ ਸਾਡੀ ਕਾਂਗਰਸ ਸਰਕਾਰ ਆਉਂਦੀ ਆ ਤੇ ਇਕਵੰਜਾ ਹਜ਼ਾਰ ਦੀ ਸ਼ਗਨ ਸਕੀਮ ਦੁਬਾਰਾ ਲਾਗੂ ਕੀਤੀ ਜਾਊਗੀ ਤੇ ਹਰ ਪਰਸਨ ਨੂੰ ਤੀਹ ਕਿੱਲੋ ਕਣਕ ਪਹਿਲਾਂ ਦੀ ਤਰ੍ਹਾਂ ਮਿਲਣੀ ਚਾਲੂ ਕਰਾਂਗੇ।
ਇਸ ਸਰਕਾਰ ਦੇ ਵਿੱਚ ਪੰਦਰਾਂ ਪੰਦਰਾਂ ਕਿਲੋ ਕਣਕ ਆ ਰਹੀ ਆ, ਪੰਜ ਪੰਜ ਕਿਲੋ ਵੀ ਆ ਰਹੀ ਆ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਮੈਂ ਕਹਿਣਾ ਚਾਹੂੰਗੀ ਵੀ ਇਹਨਾਂ ਦਾ ਮਾਹੌਲ ਠੀਕ ਨਹੀਂ, ਕੰਮ ਸਹੀ ਨਹੀਂ ਕਰ ਰਹੇ, ਕਿਉਂਕਿ ਜਿਹੜਾ ਬੰਦਾ ਆ, ਜਿਹੜਾ ਕੋਈ ਵੀ ਇਨਸਾਨ ਆ, ਉਹਨੂੰ ਬੜੇ ਕੰਮ ਇਹ ਸੂਝ-ਬੂਝ ਨਾਲ ਕਰਨੇ ਚਾਹੀਦੇ ਆ, ਕਿਉਂਕਿ ਜਿਹੜੇ ਲੋਕਾਂ ਦਾ ਭਰੋਸਾ ਉਹ ਤੋੜਨਾ ਨਹੀਂ ਚਾਹੀਦਾ, ਕਿਉਂਕਿ ਜਦੋਂ ਅਸੀਂ ਨਵਾਂ ਲੀਡਰ ਉੱਠਦਾ, ਉਹ ਲੋਕਾਂ ਦਾ ਭਰੋਸਾ ਤੋੜ ਦਿੰਦੇ ਆ। ਇਸ ਕਰਕੇ ਫਿਰ ਹਰ ਬੰਦੇ ਨੂੰ ਨਵਾਂ ਲੀਡਰ ਚੁਣਨਾ ਪੈ ਜਾਂਦਾ ਆ। ਇਸ ਕਰਕੇ ਆਪਣੇ ਬੋਲਾਂ 'ਤੇ ਖਰੇ ਉਤਰਨਾ ਚਾਹੀਦਾ।
ਮਤਲਬ ਆਪਾਂ ਕਹਿ ਸਕਦੇ ਵੀ ਵਿਸ਼ਵਾਸ ਟੁੱਟ ਜਾਂਦਾ।
ਵਿਸ਼ਵਾਸ ਟੁੱਟ ਜਾਂਦਾ, ਬਿਲਕੁਲ।
ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਤੁਹਾਡਾ ਧੰਨਵਾਦ ਜੀ।
Thank you ਜੀ।